ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ Vlog ਜਿਹੜਾ ਆਪਣਾ ਹੋਊਗਾ, ਆਪਾਂ ਇੱਕ ਜਿਹੜੇ ਪੰਜਾਬ ਦੇ ਹੈਗੇ ਮਸ਼ਹੂਰ ਗੀਤਕਾਰ ਮੰਗਲ ਹਠੂਰ ਜੀ, ਉਹਨਾਂ ਦੇ ਨਾਲ ਆਪਣੀ ਇੱਕ ਮਿਲਣੀ ਆ, ਇੱਕ ਸ਼ਾਮ ਹੈ ਉਹਨਾਂ ਦੇ ਨਾਲ, ਮਹਿਫਿਲ ਹੈ ਉਹਨਾਂ ਦੀ। ਤੇ ਮਹਿਫਿਲ ਦੇ ਵਿੱਚ ਆਪਣੇ ਕੋਈ ਬਾਕੀ ਯਾਰ ਦੋਸਤ ਹੋਰ ਵੀ ਹੋਣਗੇ ਤੇ ਆਪਾਂ ਮਿਲਦੇ ਹਾਂ ਨਾਲੇ ਉਹਨਾਂ ਸਾਰਿਆਂ ਨੂੰ ਤੇ ਨਾਲੇ ਮੰਗਲ ਹਠੂਰ ਜੀ ਨੂੰ ਮਿਲਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਬੁਲਾਉਂਦੇ ਹਾਂ ਬਾਕੀ। ਹੁਣ ਆਪਣੇ ਨਾਲ ਪੰਜਾਬ ਦੇ ਮਸ਼ਹੂਰ ਗੀਤਕਾਰ ਮੰਗਲ ਹਠੂਰ, ਜਿਨ੍ਹਾਂ ਨੂੰ ਕਿ ਕਿਸੇ ਜਾਣ ਪਛਾਣ ਦੀ ਲੋੜ ਨਹੀਂ, ਸਾਰੇ ਚੰਗੀ ਤਰ੍ਹਾਂ ਜਿਹੜੇ ਹੈਗੇ ਆਪਣੇ ਸਾਹਿਤ ਪ੍ਰੇਮੀ, ਗੀਤ ਸੁਣਨ ਵਾਲੇ ਜਾਂ ਪੰਜਾਬੀ ਦੇ ਹੈਗੇ ਆ ਸਰੋਤੇ, ਸਾਰੇ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ। ਤੇ ਇਹਨਾਂ ਦੇ ਨਾਲ ਆਪਣੀ ਅੱਜ ਇੱਕ ਹੈਗੀ ਆ ਮਿਲਣੀ ਸ਼ਾਮ ਨੂੰ ਆਪਣੇ ਕੁਝ ਯਾਰਾਂ ਦੋਸਤਾਂ ਨਾਲ ਤੇ ਮਹਿਫਿਲ ਏ ਮੰਗਲ, ਤੇ ਉੱਥੇ ਆਪਾਂ ਮਿਲਾਂਗੇ। ਤੇ ਲਓ ਜੀ ਭਾਜੀ ਮੰਗਲ ਜੀ, ਤੁਸੀਂ ਇੱਕ ਵਾਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਡੇ Vlog ਦੇ ਵਿੱਚ।
ਹਾਂਜੀ ਦੋਸਤੋ, ਮੰਗਲ ਹਠੂਰ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਸ਼ਾਮ ਨੂੰ ਲੱਗਣਗੀਆਂ ਜੀ ਮਹਿਫਲਾਂ ਔਰ ਭਾਜੀ ਸੁਖਦੇਵ ਸਿੰਘ ਭੰਗੂ ਜੀ ਹੁਣੀ ਰਿਕਾਰਡ ਵੀ ਕਰਨਗੇ ਜਿਹੜੀ ਸ਼ਾਇਰੋ ਸ਼ਾਇਰੀ ਆ, ਕਿਉਂਕਿ ਇਹਨਾਂ ਦੇ Vlog ਬਹੁਤ ਸੋਹਣੇ ਹੁੰਦੇ ਆ ਤੇ ਤੁਸੀਂ ਵੀ ਸਾਰੇ ਦੇਖਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਅੱਜ ਫਿਰ ਲੱਗਣਗੀਆਂ ਜੀ ਪੂਰੀਆਂ ਮਹਿਫਲਾਂ। ਅਖੀਰ 'ਚ ਮੇਰਾ ਸ਼ੇਰ ਆ ਜੀ ਕਿ ਮਾਂ ਪੰਜਾਬੀ, ਪਿਓ ਪੰਜਾਬੀ, ਜਿਹੜਾ ਖਾਧਾ ਘਿਓ ਪੰਜਾਬੀ, ਤੇ ਮੰਗਲ ਮੁੜ ਮੁੜ ਇਹੋ ਹੀ ਆਖੇ ਕਿ ਬੱਚਿਆਂ ਨੂੰ ਵੀ ਦਿਓ ਪੰਜਾਬੀ।
ਚੁੱਪ ਜਾਓ।
ਸੋ ਅੱਜ ਆਪਾਂ ਮਿਲਦੇ ਹਾਂ ਜੀ ਸ਼ਾਮ ਨੂੰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਤੁਸੀਂ ਜੁੜੇ ਰਹੋ ਨਾਲ ਤੇ ਆਪਾਂ ਮਿਲਦੇ ਹਾਂ ਜੀ ਤੁਹਾਨੂੰ, ਫਿਰ ਵਿਖਾਉਂਦੇ ਬਾਕੀ ਅਗਲਾ। ਹਾਂਜੀ, ਆਪਾਂ ਹੁਣ ਗੱਲ ਕਰ ਰਹੇ ਸੀ ਮੰਗਲ ਹਠੂਰ ਦੀ ਕਿ ਆਪਾਂ ਚੱਲੇ ਹਾਂ ਉਹਨਾਂ ਦੀ ਮਹਿਫਿਲ ਵਿੱਚ ਤੇ ਮੰਗਲ ਜੀ ਹੁਣ ਆਪਣੇ ਨਾਲ ਹੀ ਸੀਗੇ। ਤੇ ਮੰਗਲ ਹਠੂਰ ਬਾਰੇ ਤੇ ਜਿਹੜੀ ਹੈਗੀ ਆ ਜਾਣ ਪਛਾਣ, ਆਪਾਂ ਕਿਹਾ ਵੀ ਇਹਨਾਂ ਨੂੰ ਲੋੜ ਨਹੀਂ, ਸਾਰੇ ਜਾਣਦੇ ਆ ਜਿੱਦਾਂ, ਪਰ ਫਿਰ ਵੀ ਇਹਨਾਂ ਦਾ ਜਨਮ ਜਿਹੜਾ ਸੀਗਾ 1973 ਵਿੱਚ ਹੋਇਆ ਸੀਗਾ ਪਿੰਡ ਹਠੂਰ ਵਿੱਚ। ਤੇ ਬੱਥੇ ਹਠੂਰ 'ਚ ਹੀ ਰਹੇ ਆ ਪਹਿਲਾਂ ਇਹ, ਬਾਅਦ 'ਚ ਕੁਛ ਚਿਰ ਇਹਨਾਂ ਨੇ ਕੋਈ ਜੋਬ ਵੀ ਕੀਤੀ ਹੈ ਤੇ ਫਿਰ ਇਹ ਜਲੰਧਰ ਆ ਕੇ ਸੈੱਟ ਹੋ ਗਏ ਸੀ। ਤੇ ਹੁਣ ਕੋਈ ਪਿਛਲੇ ਮੇਰੇ ਖਿਆਲ ਮੋਰ ਦੈਨ 20 ਈਅਰ, 20 ਸਾਲ ਤੋਂ ਵੱਧ ਜਿਹੜਾ ਇਹ ਜਲੰਧਰ ਵਿੱਚ ਹੀ ਰਹਿ ਰਿਹਾ। ਤੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਇਹਨਾਂ ਨੂੰ ਗਾਇਆ ਹੋਇਆ ਉਹਨਾਂ ਨੇ Manmohan Waris ਹੋਣਾਂ ਨੇ, ਜਿਹੜੇ ਵਿਰਸੇ ਖਾਸ ਕਰ ਮਸ਼ਹੂਰ ਆ, ਹੋਰ ਵੀ ਬਥੇਰੇ ਗੀਤ ਆ। ਤੇ ਬਾਕੀ ਤੇ ਵੈਸੇ ਜੇ ਟੋਟਲ ਗਿਣੀਏ ਤੇ ਇਹਨਾਂ ਨੂੰ ਕੋਈ ਲਗਭਗ 45 ਤੋਂ ਵੱਧ ਗਾਇਕਾਂ ਨੇ ਗਾਇਆ ਹੋਇਆ। ਤੇ ਹੁਣ ਆਪਾਂ ਚੱਲੇ ਹਾਂ ਇਹਨਾਂ ਦੀ ਮਹਿਫਿਲ ਵਿੱਚ। ਮਹਿਫਿਲ 'ਚ ਆਪਣੇ ਯਾਰ ਦੋਸਤ ਹੋਣਗੇ ਸਾਰੇ ਸਾਡੇ ਯੂਨੀਵਰਸਿਟੀ ਵਾਲੇ, ਬਹੁਤੇ PAU ਵਾਲੇ, ਜਿਹਨਾਂ ਅਸੀਂ ਉਹਨਾਂ ਨੂੰ PAU ਵਾਲੇ ਕਹਿੰਦੇ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਬਹੁਤੇ। ਅਸੀਂ ਕੋਈ ਕਲਾਸ ਫੈਲੋ ਆ, ਕੋਈ ਜੂਨੀਅਰ ਹੈਗੇ, ਕੋਈ ਸਾਡੇ ਤੋਂ ਕੋਈ ਸੀਨੀਅਰ, ਤੇ ਮਿਲਦੇ ਹਾਂ ਉੱਥੇ। ਤੇ ਕੁਝ ਬੰਦੇ ਹੋਰ ਵੀ ਹੋਣਗੇ ਆਪਣੇ ਨਾਲ ਨਾਨ PAU ਤੋਂ ਵੀ। ਤੇ ਬਾਕੀ ਮਹਿਫਿਲ ਵਿੱਚ ਸ਼ਾਇਦ ਜੇ ਕਿਸੇ ਨੇ ਕੋਈ ਸ਼ਰਾਬ ਵਗੈਰਾ ਵੀ ਪੀਤੀ, ਕਿਉਂਕਿ ਅਕਸਰ ਮਹਿਫਲਾਂ 'ਚ ਪੀ ਲੈਂਦੇ ਆ, ਉਸ ਚੀਜ਼ ਵਾਸਤੇ ਨਹੀਂ ਆਪਾਂ ਕਿਸੇ ਨੂੰ ਇਨਕਰੇਜ ਕਰਦੇ ਕਿ ਸ਼ਰਾਬ ਨਹੀਂ ਪੀਣੀ ਚਾਹੀਦੀ। ਸ਼ਰਾਬ ਤੇ ਆਪਾਂ ਨੂੰ ਪਤਾ ਹੀ ਹੈ ਸਿਹਤ ਲਈ ਹਾਨੀਕਾਰਕ। ਉਹ ਅਸੀਂ ਸ਼ੁਰੂ ਤੋਂ ਇਹਦਾ ਵਿਰੋਧ ਕਰਦੇ ਹਾਂ ਕਿ ਸ਼ਰਾਬ ਨਾ ਪੀਓ, ਕਿ ਕੋਈ ਵੀ ਨਸ਼ਾ ਨਹੀਂ ਕਰਨਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਤੇ ਆਓ ਆਪਾਂ ਹੁਣ ਚੱਲਦੇ ਹਾਂ ਮੰਗਲ ਦੀ ਮਹਿਫਿਲ ਦੇ ਵਿੱਚ ਤੇ ਜਾ ਕੇ ਵੇਖਦੇ ਹਾਂ ਫਿਰ। ਓਕੇ ਜੀ, ਹੁਣ ਤੁਸੀਂ ਜੁੜੇ ਰਹੋ ਨਾਲ ਫਿਰ।
ਪੈਲੀ ਪਿੱਛੇ ਸਕਿਆਂ ਭਾਈਆਂ ਲਈ ਕਦੀ ਨਹੀਂ ਗੰਡਾਸਾ ਚੰਡੀ ਦਾ।
ਹਰ ਰਿਸ਼ਤਾ ਮਹਿੰਗਾ ਮੋਤੀਆਂ ਤੋਂ, ਪੈਸਿਆਂ ਦੇ ਨਾਲ ਨੀ ਤੋਲੀ ਦਾ। ਨਾ ਕੱਢੀਏ, ਨਾ ਕੱਢੀਏ, ਨਾ ਕੱਢੀਏ ਮਾਂ ਦੀ ਗਾਲ ਕਦੇ, ਨਾ ਧੀ ਨੂੰ ਮਾੜਾ ਬੋਲੀ ਦਾ। ਸਿਆਣੇ ਕਹਿੰਦੇ ਜੀ, ਜਿਹਦੀ ਧੀ ਪੜ੍ਹ ਜਾਂਦੀ ਆ, ਉਹਦੀ ਕੁੱਲ ਪੜ੍ਹ ਜਾਂਦੀ ਆ, ਉਹਦਾ ਖਾਨਦਾਨ ਪੜ੍ਹ ਜਾਂਦਾ। ਇਹ 'ਚ ਕੀ ਲਿਖਿਆ ਜੀ? ਬੱਚੇ ਬੂਟਿਆਂ ਵਰਗੇ ਹੁੰਦੇ ਨੇ, ਨਹੀਂ ਖਾਦ ਨਸ਼ੇ ਦੀ ਪਾਈ ਦੀ। ਖਾਨਦਾਨ ਦਾ ਨਾਂ ਚਮਕੇ, ਧੀ ਵੱਧ ਤੋਂ ਵੱਧ ਪੜ੍ਹਾਈ ਦੀ। ਧੀ ਪੁੱਤ ਵਿੱਚ ਫਰਕ ਨਹੀਂ ਰੱਖੀਦਾ, ਡੱਬਾ ਚੂਰੀ ਦਾ ਜਦ ਖੋਲੀ ਦਾ। ਨਾ ਕੱਢੀਏ, ਨਾ ਕੱਢੀਏ ਮਾਂ ਦੀ ਗਾਲ ਕਦੇ, ਨਾ ਧੀ ਨੂੰ ਮਾੜਾ ਬੋਲੀ ਦਾ। ਇੱਕ ਵਾਰ ਜੀ ਦੋ ਸ਼ੇਰਾਂ 'ਚ ਲੜਾਈ ਹੋ ਗਈ। ਲੜਾਈ ਹੋ ਗਈ, ਉਹ ਆਪਸ 'ਚ ਬੋਲਣ ਨਾ, ਤੇ ਇੱਕ ਸ਼ੇਰ ਦੇ ਬੱਚੇ ਮਗਰ ਕੁੱਤੇ ਪੈ ਗਏ। ਕੁੱਤੇ ਪੈ ਗਏ ਤੇ ਦੂਜੇ ਸ਼ੇਰ ਨੇ ਉਹ ਬੱਚੇ ਨੂੰ ਬਚਾਇਆ। ਉਹ ਕਹਿੰਦਾ, ਅੰਕਲ, ਤੂੰ ਤਾਂ ਮੇਰੇ ਡੈਡੀ ਨਾਲ ਲੜਿਆ ਹੋਇਆ। ਕਹਿੰਦਾ, ਅਸੀਂ ਸ਼ੇਰ ਬੇਸ਼ੱਕ ਲੜੇ ਹੋਈਏ ਆਪਸ 'ਚ, ਪਰ ਵਿੱਚੋਂ ਕੁੱਤਿਆਂ ਨੂੰ ਨਹੀਂ ਫਾਇਦਾ ਲੈਣ ਦੇਣਾ। ਇਹ 'ਚ ਕੀ ਲਿਖਿਆ ਜੀ? ਸਾਹਾਂ ਤੋਂ ਪਿਆਰੇ ਯਾਰਾਂ ਵਿੱਚ ਜੇ ਮੰਗਲਾ ਵੈਰ ਵੀ ਪੈ ਜਾਵੇ, ਵਫਾ ਦੇ ਐਵੇਂ ਨਾ ਪਾੜ ਲਈਏ। ਅੱਖ ਵਿੱਚ ਲਾਲਚ ਧੋਖਾ ਏ, ਜਿਸ ਅੱਖ ਵਿੱਚ ਲਾਲਚ ਧੋਖਾ ਏ, ਨਹੀਂ ਅੱਖ ਉਹਦੇ ਨਾਲ ਜੋੜੀ ਦੀ। ਨਾ ਬਿਨ ਪਰਖਣ ਦੇ ਲਾਈ ਦੀ, ਤੇ ਨਾ ਬਿਨ ਪਰਖਣ ਦੇ ਤੋੜੀ ਦੀ, ਨਾ ਬਿਨ ਪਰਖਣ ਦੇ ਲਾਈ ਦੀ। ਨਾ ਭੇਦ ਭਰਮ ਨਾ ਫਿੱਕ ਹੋਵੇ, ਨਾ ਤੇ ਕਈ ਯਾਰ ਗਲਾਸੀ ਇੱਕ ਹੋਵੇ। ਜੇ ਇੱਕ ਵੀ ਕਹੇ ਮੈਂ ਨਹੀਂ ਪੀਣੀ, ਉਸੇ ਪਲ ਬੋਤਲ ਰੋੜ੍ਹੀ ਦੀ। ਨਾ ਬਿਨ ਪਰਖਣ ਦੇ ਲਾਈ ਦੀ, ਤੇ ਨਾ ਬਿਨ ਪਰਖਣ ਦੇ ਤੋੜੀ ਦੀ, ਨਾ ਬਿਨ ਪਰਖਣ ਦੇ ਲਾਈ ਦੀ। ਉਹ ਨਾ ਮੰਗਤੇ ਨੂੰ ਕੋਈ ਆਸਾਂ ਲੈ ਕੇ ਹੀ ਯਾਰੋ ਕਿਸੇ ਦੇ ਦਰ ਜਾਂਦਾ, ਕੰਮ ਕਿਸੇ ਦਾ ਰੁਕਦਾ ਨਹੀਂ, ਇੱਥੇ ਸਭ ਦਾ ਹੀ ਸਰ ਜਾਂਦਾ। ਕੰਮ ਕਿਸੇ ਦਾ ਰੁਕਦਾ ਨਹੀਂ, ਇੱਥੇ ਸਭ ਦਾ ਹੀ ਸਰ ਜਾਂਦਾ। ਮੰਗਲਾ ਇਸ ਦੁਨੀਆ ਤੋਂ ਕਿਉਂ ਜਿਉਂਦਾ ਆਸ ਰੱਖੇਂ, ਸਾਨੂੰ ਉਹੀ ਇੱਕ ਦਿਨ ਮਾਰ ਗਏ। ਜਿਹਦੇ ਦਿਲ ਵਿੱਚ ਹੋਵੇ ਚੋਰ, ਉਹਦੇ ਲਈ ਨਾ ਮਰੀਏ। ਹੋਵੇ ਬਹੁਤਾ ਦਿਲ ਕਮਜ਼ੋਰ, ਮੁਹੱਬਤ ਨਾ ਕਰੀਏ। ਰਾਹ ਤੋਤੇ ਵਾਂਗੂ ਦਿਲ ਨੂੰ ਇਹੋ ਸਿਖਾਈ ਦਾ, ਜੇ ਛੱਡ ਕੇ ਤੁਰ ਜਾਏ ਯਾਰ ਮਗਰ ਨਹੀਂ ਜਾਈਦਾ, ਮਾੜੀ ਮਹਿਫਿਲ ਵਿੱਚ ਨਾ ਜਾਈਏ, ਜਾਣ ਬੁੱਝ ਨਾ ਧੋਖੇ ਖਾਈਏ। ਮਾੜੀ ਮਹਿਫਿਲ ਵਿੱਚ ਨਾ ਜਾਈਏ, ਜਾਣ ਬੁੱਝ ਨਾ ਧੋਖੇ ਖਾਈਏ। ਪੱਥਰਾਂ ਦੇ ਸੰਗ ਮੇਲ ਕੀ ਹੁੰਦਾ ਫੁਰਨੇ ਵਾਲੇ ਦਾ, ਕੰਡਿਆਂ ਦਾ ਕੀ ਦੋਸ਼ ਦੋਸਤਾ ਤੁਰਨੇ ਵਾਲੇ ਦਾ, ਵਾਲੇ ਦਾ। ਉਹ ਸੋਹਣਿਆਂ ਨੇ ਤਾਂ ਆਪਣਾ ਆਪ ਸਜਾਉਣਾ ਹੀ ਹੁੰਦਾ ਏ, ਸੋਹਣਿਆਂ ਨੇ ਤਾਂ ਆਪਣਾ ਆਪ ਸਜਾਉਣਾ ਹੀ ਹੁੰਦਾ ਏ, ਨੈਣੀ ਸੁਰਮਾ ਚੀਚੀ ਛੱਲਾ ਪਾਉਣਾ ਹੀ ਹੁੰਦਾ ਏ। ਪਰ ਨਾ ਕੱਖ ਵੀ ਰਹੇ ਦੇਖ ਕੇ ਝੁਰਨੇ ਵਾਲੇ ਦਾ, ਕੰਡਿਆਂ ਦਾ ਕੀ ਦੋਸ਼ ਦੋਸਤਾ ਤੁਰਨੇ ਵਾਲੇ ਦਾ, ਕੰਡਿਆਂ ਦਾ ਕੀ ਦੋਸ਼ ਦੋਸਤਾ ਤੁਰਨੇ ਵਾਲੇ ਦਾ। ਓਏ ਵਿੱਚ ਇਸ਼ਕ ਦੇ ਸੋਹਣੀ ਆਪਣੀ ਅਕਲ ਗਵਾ ਬੈਠੀ, ਤੇ ਕੱਚਿਆਂ ਕੋਲੋਂ ਪਾਰ ਜਾਣ ਦੀਆਂ ਆਸਾਂ ਲਾ ਬੈਠੀ। ਪਾਣੀ ਅੱਗੇ ਜ਼ੋਰ ਕੀ ਹੁੰਦਾ ਖੁਰਨੇ ਵਾਲੇ ਦਾ, ਕੰਡਿਆਂ ਦਾ ਕੀ ਦੋਸ਼ ਦੋਸਤਾ ਤੁਰਨੇ ਵਾਲੇ ਦਾ, ਕੰਡਿਆਂ ਦਾ ਕੀ ਦੋਸ਼ ਦੋਸਤਾ ਤੁਰਨੇ ਵਾਲੇ ਦਾ। ਉਮਰ ਦੁਨੀਆ ਦਾ ਰੰਗ ਕਾਲਾ ਹੋ ਗਿਆ, ਕੱਤਦੀ ਨੂੰ ਯਾਦ ਤੇਰੀ ਆਈ ਵੇ। ਕਹਿੰਦੀ ਕਾਂ ਕਮਲੇ ਹੁੰਦੇ ਆ, ਪਰ ਤੇਰੇ ਨਾਲੋਂ ਤਾਂ ਕਾਂ ਵੀ ਸਿਆਣੇ ਆ। ਕੀ ਲਿਖਿਆ ਜੀ ਇਹਦੇ ਚ? ਹੈ ਕੱਲ੍ਹ ਸਾਡੇ ਵਿਹੜੇ ਆਈ ਕਾਵਾਂ ਵਾਲੀ ਟੋਲੀ ਵੇ, ਚੂਰੀ ਅੱਗੇ ਰੱਖ ਗੰਢ ਦਿਲ ਦੀ ਮੈਂ ਖੋਲੀ ਵੇ। ਕਾਵਾਂ ਨੇ ਵੀ ਚੂਰੀ ਖਾਣੀ ਛੱਡਤੀ, ਜਦੋਂ ਦੁੱਖਾਂ ਦੀ ਕਹਾਣੀ ਮੈਂ ਸੁਣਾਈ ਵੇ। ਦੁਨੀਆ ਦਾ ਰੰਗ ਕਾਲਾ ਹੋ ਗਿਆ, ਕੱਤਦੀ ਨੂੰ ਯਾਦ ਤੇਰੀ ਆਈ ਵੇ।
ਖੂਬਸੂਰਤ ਕਲਾਮ।
ਉੱਡ ਹੀ ਨਾ ਜਾਣ ਕਿਤੇ ਮੁਖੜੇ ਤੋਂ ਲਾਲੀਆਂ, ਲੰਘ ਹੀ ਨਾ ਜਾਣ ਕਿਤੇ ਰੁੱਤਾਂ ਪਿਆਰਾਂ ਵਾਲੀਆਂ। ਤੇਰਿਆਂ ਵਿਛੋੜਿਆਂ ਚ ਮੰਗਲਾ, ਕਿਤੇ ਛੱਡ ਹੀ ਨਾ ਜਾਵਾਂ ਇਹ ਲੁਕਾਈ ਵੇ। ਦੁਨੀਆ ਦਾ ਰੰਗ ਕਾਲਾ ਹੋ ਗਿਆ, ਕੱਤਦੀ ਨੂੰ ਯਾਦ ਤੇਰੀ ਆਈ ਵੇ। ਪਾਣੀ ਚ ਛੱਡ ਦੇਈ ਦੀ ਜਿੰਨੀ ਤਿੱਖੀ ਨੋਕ ਹੋਵੇ, ਜਿੰਨੀ ਤਿੱਖੀ ਨੋਕ ਹੋਵੇ ਕਿਸੇ ਤਲਵਾਰ ਦੀ, ਬਸ ਯਾਰੋ ਇੰਨੀ ਏ ਕਹਾਣੀ ਸਾਡੇ ਪਿਆਰ ਦੀ। ਜਿੰਨੀ ਛੇਤੀ ਫੁੱਲ ਤੋਂ ਤਰੇਲ ਪਈ ਝੜ ਜਾਏ, ਜਿੰਨੀ ਛੇਤੀ ਉੱਡਦਾ ਪਰਿੰਦ ਕੋਈ ਲੜ ਜਾਏ। ਐਂ ਹੁੰਦਾ ਵੀ ਆਹ ਕੀ ਹੋ ਗਿਆ। ਜਿੰਨੀ ਛੇਤੀ ਫੁੱਲ ਤੋਂ ਤਰੇਲ ਪਈ ਝੜ ਜਾਏ, ਜਿੰਨੀ ਬਸ ਯਾਰੋ ਇੰਨੀ ਏ ਕਹਾਣੀ ਸਾਡੇ ਪਿਆਰ ਦੀ, ਬਸ ਯਾਰੋ ਇੰਨੀ ਏ ਕਹਾਣੀ ਸਾਡੇ ਪਿਆਰ ਨਾ ਕੋਈ ਨਾ। ਤਾੜੀ ਵਜਾ ਦਿਓ ਇਸ ਗੱਲ ਤੇ। ਜਿੱਥੇ ਤੇਰੀ ਮੇਰੀ ਗੱਲ ਤੁਰੇ ਨਾ, ਇਹੋ ਜਿਹਾ ਠੇਕਾ ਥਾਣਾ ਕੋਈ ਨਾ। ਨੀ ਤੂੰ ਤੇ ਦੁਨੀਆ ਵਸਾ ਲਈ ਆਪਣੀ, ਸਾਡਾ ਅਜੇ ਵੀ ਟਿਕਾਣਾ ਕੋਈ ਨਾ। ਹਾਏ ਸਾਡਾ ਅਜੇ ਵੀ ਟਿਕਾਣਾ ਕੋਈ ਨਾ। ਹਾਏ ਸ਼ਗਨਾਂ ਦੀ ਮਹਿੰਦੀ ਨੇ ਕਮਾਲ ਕਰਤੀ, ਨੀ ਦਿਲ ਦੀ ਜ਼ਮੀਨ ਸਾਰੀ ਲਾਲ ਕਰਤੀ। ਸ਼ਗਨਾਂ ਦੀ ਮਹਿੰਦੀ ਨੇ ਕਮਾਲ ਕਰਤੀ, ਦਿਲ ਦੀ ਜ਼ਮੀਨ ਸਾਰੀ ਲਾਲ ਕਰਤੀ। ਸਾਹੀਂ ਯਾਦਾਂ ਵਾਲਾ ਲਹੂ ਜੰਮਿਆ, ਨੀ ਸਾਡੇ ਵਰਗਾ ਨਿਮਾਣਾ ਕੋਈ ਨਾ। ਤੂੰ ਤੇ ਦੁਨੀਆ ਵਸਾ ਲਈ ਆਪਣੀ, ਨੀ ਸਾਡਾ ਅਜੇ ਵੀ ਟਿਕਾਣਾ ਕੋਈ ਨਾ। ਦੇਖੋ ਜੀ, ਫੋਨਾਂ ਨੇ ਚਿੱਠੀਆਂ ਵਾਲੀ ਜਿਹੜੀ ਫੀਲਿੰਗ ਆ ਖਤਮ ਕਰਤੀ। ਚਿੱਠੀ ਨੂੰ ਪੜ੍ਹ ਕੇ ਅੱਖਰਾਂ ਦੇ ਵਿੱਚੋਂ ਸੋਹਣੇ ਯਾਰ ਦਾ ਚਿਹਰਾ ਲੱਭਦੇ ਹੁੰਦੇ ਸੀ। ਸੁਣਿਓ ਜੀ, ਇੱਥੇ ਕੀ ਲਿਖਿਆ ਵਾ। ਹਾਏ ਜਦੋਂ ਜਦੋਂ ਨੈਣਾਂ ਵਿੱਚ ਆਈਆਂ ਛੱਲਾਂ ਨੀ, ਤੇ ਕਾਗਜ਼ਾਂ ਤੋਂ ਰੁੜ੍ਹ ਗਈਆਂ ਸਭ ਗੱਲਾਂ ਨੀ। ਜਦੋਂ ਜਦੋਂ ਨੈਣਾਂ ਵਿੱਚ ਆਈਆਂ ਛੱਲਾਂ ਨੀ, ਕਾਗਜ਼ਾਂ ਜ਼ਿੰਦਗਾਨੀ ਵੇਖੀ, ਬਚਪਨ ਅਤੇ ਜਵਾਨੀ ਵੇਖੀ, ਬੀਤੀ ਹੋਈ ਜ਼ਿੰਦਗਾਨੀ ਵੇਖੀ, ਜਿਸ ਵਿੱਚ ਖੇਡੇ ਮਿੱਟੀ ਦੇ ਵਿੱਚ ਨਹਾ ਕੇ ਆਇਆ ਮੈਂ। ਰਾਤੀਂ ਸੁਪਨੇ ਦੇ ਵਿੱਚ, ਰਾਤੀਂ ਸੁਪਨੇ ਦੇ ਵਿੱਚ ਪਿੰਡ ਦਾ ਗੇੜਾ ਲਾ ਕੇ ਆਇਆ ਮੈਂ। ਰਾਤੀਂ ਸੁਪਨੇ ਦੇ ਵਿੱਚ ਕੀ ਕੀ ਵੇਖਿਆ ਜੀ? ਹਾਏ ਰਾਤੀਂ ਉਹੀ ਕਲਮ ਦਵਾਤ ਤੇ ਫੱਟੀ ਵੇਖੀ ਮੈਂ। ਰਾਤੀਂ ਉਹੀ ਕਲਮ ਦਵਾਤ ਤੇ ਫੱਟੀ ਵੇਖੀ ਮੈਂ। ਸਾਧੂ ਰਾਮ ਦੀ ਤੱਕੜੀ ਪਿੱਤਲ ਦੀ ਵੱਟੀ ਵੇਖੀ ਮੈਂ। ਰੂੰਗਾ ਲੈ ਕੇ ਮਿੱਠੀਆਂ ਫੁੱਲੀਆਂ ਖਾ ਕੇ ਆਇਆ ਮੈਂ। ਰਾਤੀਂ ਸੁਪਨੇ ਦੇ ਵਿੱਚ
ਲਾ ਕੇ ਆਇਆ ਮੈਂ।
ਰਾਤੀਂ ਸੁਪਨੇ ਦੇ ਵਿੱਚ। ਮੌਜ ਹੁੰਦੇ ਹੋਏ ਤਾਂਘ ਉਹ ਪੰਜਾਬ ਵਾਲੀ ਖੌਰੇ ਕਿਉਂ ਸਤਾਉਂਦੀ ਏ, ਜਿਹਦੇ ਉੱਥੇ ਬੈਠ ਕੇ ਸੀ ਚੂਪੇ ਕਦੀ ਪੋਨੇ ਗੰਨੇ, ਘਾਹ ਨਾਲ ਭਰੀ ਉਹ ਵੱਟ ਯਾਦ ਆਉਂਦੀ ਏ। ਬੋਦਿਆਂ ਨੂੰ ਵਾਹ ਲੈਣਾ, ਕੰਮਾਂ ਨੂੰ ਮੁਕਾ ਲੈਣਾ, ਖੂਹ ਉੱਤੇ ਆਉਂਦੇ ਸੀ। ਪਿੰਡ ਆਪਣੇ ਤੋਂ ਦੂਰ ਸਾਨੂੰ ਏ ਤੂਤਾਂ ਵਾਲੇ ਖੂਹ ਨੂੰ ਕਦੋਂ ਛੱਡ ਆਉਣਾ ਚਾਹੁੰਦੇ ਸੀ। ਇੱਟਾਂ ਦਾ ਬਣਾ ਕੇ ਚੁੱਲ੍ਹਾ ਛਟੀਆਂ ਦੀ ਬਾਲ ਅੱਗ ਚਾਹ ਧਰ ਲੈਂਦੇ ਸੀ। ਜੇ ਹਵਾ ਤੇਜ਼ ਹੋਣੀ, ਦੋ ਜਾਣੇ ਪੱਲੀ ਫੜ ਚੁੱਲ੍ਹੇ ਦੇ ਦੁਆਲੇ ਓਟ ਜਹੀ ਕਰ ਲੈਂਦੇ ਸੀ। ਵੱਟਦੀ ਸਾਡੀ ਰੂਹ, ਬੱਲੇ ਬੱਲੇ ਸੱਜਣਾਂ ਦਾ ਖੂਹ, ਸ਼ਾਵਾ ਸ਼ਾਵਾ ਸੱਜਣਾਂ ਦਾ ਖੂਹ।
ਬੱਲੇ ਬੱਲੇ ਸੱਜਣਾ ਦਾ ਖੂਹ, ਸ਼ਾਵਾ ਸ਼ਾਵਾ ਸੱਜਣਾ ਦਾ ਖੂਹ। ਹੈ ਜੀ ਕਰਦਾ ਇੱਕ ਟਿਕਟ ਕਟਾਈਏ ਤੇ ਛੇਤੀ ਆਪਣੇ ਵਤਨੀ ਜਾਈਏ। ਜੀ ਕਰਦਾ ਇੱਕ ਟਿਕਟ ਕਟਾਈਏ, ਛੇਤੀ ਆਪਣੇ ਵਤਨੀ ਜਾਈਏ, ਪਰ ਮਜਬੂਰੀ ਲਾਟ ਵਾਂਗਰਾਂ ਦਵੇ ਕਲੇਜਾ ਲੂਹ। ਬੱਲੇ ਬੱਲੇ ਸੱਜਣਾ ਦਾ ਖੂਹ, ਬੱਲੇ ਬੱਲੇ ਸੱਜਣਾ ਦਾ ਖੂਹ। ਹੈ ਆਪਣੇ ਵਤਨੀ ਮੌਜ ਜੋ ਮਾਣੀ, ਤੇ ਮੁੜ ਨਹੀਂ ਲੱਭੀ ਉਹ ਮਰ ਜਾਣੀ। ਆਪਣੇ ਵਤਨੀ ਮੌਜ ਜੋ ਮਾਣੀ, ਮੁੜ ਨਹੀਂ ਲੱਭੀ ਉਹ ਮਰ ਜਾਣੀ। ਨਾ ਲੱਭੇ ਉਹ ਸੱਥ ਤਰਿੰਜਣ, ਨਾ ਕੋਇਲਾਂ ਦੀ ਕੂਹ। ਬੱਲੇ ਬੱਲੇ ਸੱਜਣਾ ਦਾ ਖੂਹ, ਸ਼ਾਵਾ ਸ਼ਾਵਾ ਸੱਜਣਾ ਦਾ ਖੂਹ। ਵਾਂਗਰਾਂ ਦਵੇ ਕਲੇਜਾ ਲੂਹ। ਬੱਲੇ ਬੱਲੇ ਸੱਜਣਾ ਦਾ ਖੂਹ, ਸ਼ਾਵਾ ਸ਼ਾਵਾ ਸੱਜਣਾ ਦਾ ਖੂਹ। ਇਸ ਖੂਹੇ ਦੀ ਮੌਣ ਹਾਣੀਓਂ ਕਈ ਸੌ ਸਾਲ ਪੁਰਾਣੀ, ਇਹਦੀਆਂ ਟਿੰਡਾਂ ਵਿੱਚੋਂ ਗੂੰਜੇ ਬਾਬਿਆਂ ਵਾਲੀ ਬਾਣੀ। ਇਹ ਖੂਹ ਮਜਨੂੰ ਤੋਂ ਗੜਵਾਇਆ, ਲੈਲਾ ਹੋਈ ਦੀਵਾਨੀ। ਇੱਥੇ ਪੂਰਨ ਨੂੰ ਸਟਵਾ ਗਈ ਵੱਢ ਕੇ ਲੂਣਾ ਰਾਣੀ। ਇਹਦੇ ਚਾਰੇ ਪਾਸੇ ਵਲੀਏ ਇੱਕ ਪਿਆਰ ਦੀ ਤਾਣੀ। ਇੱਥੇ ਪਿਓ ਨੇ ਹਲ ਵਾਹਿਆ
ਜਾਈਏ, ਕੋਈ ਐਸੀ ਫਜ਼ਰ ਆਵੇ ਕਿ ਰੌਣਕ ਹੋਰ ਵੀ ਜ਼ਿਆਦਾ ਮੇਰੇ ਮੁੱਖ ਤੇ ਨਜ਼ਰ ਆਵੇ, ਕਿ ਆਪਾਂ ਇੱਕ ਮਿੱਕ ਹੋ ਜਾਈਏ, ਕੋਈ ਐਸੀ ਫਜ਼ਰ ਆਵੇ। ਇਹ ਸੁਪਨਾ ਇੱਕ ਮੰਜ਼ਲ ਹੈ, ਮੈਂ ਪਾਉਣਾ ਇਸ ਮੰਜ਼ਲ ਨੂੰ। ਵਜੂਦ ਮੇਰਾ ਨਦੀ ਵਰਗਾ, ਤੁਰਾਂ ਸਾਗਰ ਤੇਰੇ ਵੱਲ ਨੂੰ। ਜ਼ਰੂਰ ਮਿਲਾਂਗੇ ਮਾਹੀਆ, ਨਹੀਂ ਜੇ ਅੱਜ ਤੇ ਫਿਰ ਕੱਲ੍ਹ ਨੂੰ। ਜ਼ਰੂਰ ਮਿਲਾਂਗੇ ਮਾਹੀਆ, ਨਹੀਂ ਜੇ ਅੱਜ ਤੇ ਫਿਰ ਕੱਲ੍ਹ ਨੂੰ। ਅੱਗੇ ਇਸ਼ਕ ਦੇ ਦੁਸ਼ਮਣਾਂ ਥਾਣੀ, ਜਵਾਨ ਜਿਹੀ ਮੇਰੀ ਰੂਹ ਨੇ ਕਈ ਰਸਤੇ ਬਣਾਏ ਨੇ। ਜੋ ਮੇਰੇ ਹਮਸਫਰ ਬਣਦੇ, ਜੋ ਮੇਰੇ ਹਮਦਰਦ ਹੁੰਦੇ, ਬਚਾਉਂਦੇ ਹੋਂਦ ਜੋ ਮੇਰੀ, ਕਿਨਾਰੇ ਉਹ ਕਮਾਏ ਨੇ। ਪਹਾੜਾਂ ਪੱਥਰਾਂ ਵਰਗੇ ਇਸ਼ਕ ਦੇ ਦੁਸ਼ਮਣਾਂ ਥਾਣੀ, ਜਵਾਨ ਜਿਹੀ ਮੇਰੀ ਰੂਹ ਨੇ ਕਈ ਰਸਤੇ ਬਣਾਏ ਨੇ। ਜੋ ਮੇਰੇ ਹਮਦਰਦ ਹੁੰਦੇ, ਜੋ ਮੇਰੇ ਹਮਸਫਰ ਬਣਦੇ, ਬਚਾਉਂਦੇ ਹੋਂਦ ਜੋ ਮੇਰੀ, ਕਿਨਾਰੇ ਉਹ ਕਮਾਏ ਨੇ। ਤੇਰੇ ਅੰਦਰ ਮੈਂ ਰਚ ਜਾਣਾ, ਉਡੀਕਾਂ ਹੁਣ ਉਸੇ ਪਲ ਨੂੰ। ਵਜੂਦ ਮੇਰਾ ਨਦੀ ਵਰਗਾ, ਤੁਰਾਂ ਸਾਗਰ ਤੇਰੇ ਵੱਲ ਨੂੰ। ਜ਼ਰੂਰ ਮਿਲਾਂਗੇ ਮਾਹੀਆ, ਨਹੀਂ ਜੇ ਅੱਜ ਤੇ ਫਿਰ ਕੱਲ੍ਹ ਨੂੰ।
ਕਿਆ ਬਾਤ।
ਦੇ ਵੀ ਹਵਾ ਵਗਦੀ ਰਹੇ ਠੰਡੀ, ਬੜਾ ਆਉਂਦਾ ਮਜ਼ਾ ਉੱਥੇ। ਤੂੰ ਜਿੱਥੇ ਖੋਲ੍ਹ ਕੇ ਬਾਹਵਾਂ ਮੈਨੂੰ ਖੁਸ਼ਾਮਦੀਦ ਕਹਿਣਾ, ਤੂੰ ਜਿੱਥੇ ਖੋਲ੍ਹ ਕੇ ਬਾਹਵਾਂ ਮੈਨੂੰ ਖੁਸ਼ਾਮਦੀਦ ਕਹਿਣਾ, ਮੇਰੇ ਦਿਲ ਨੂੰ ਪਤਾ ਯਾਰਾ ਰੁਕੇ ਹਰ ਇੱਕ ਲਮਹਾ ਉੱਥੇ। ਰੰਗੀਲਾ ਬਾਗ ਖਾਬਾਂ ਦਾ, ਖਿਆਲਾਂ ਦੇ ਪਰਿੰਦੇ ਵੀ, ਹਵਾ ਵਗਦੀ ਰਹੇ ਠੰਡੀ, ਬੜਾ ਆਉਂਦਾ ਮਜ਼ਾ ਉੱਥੇ। ਹਮੇਸ਼ਾ ਭਾਗ ਲੱਗਦੇ ਨੇ ਮੁਹੱਬਤ ਦੀ ਉੱਚੀ ਛੱਲ ਨੂੰ। ਵਜੂਦ ਮੇਰਾ ਨਦੀ ਵਰਗਾ, ਤੁਰਾਂ ਸਾਗਰ ਤੇਰੇ ਵੱਲ ਨੂੰ। ਜ਼ਰੂਰ ਮਿਲਾਂਗੇ ਮਾਹੀਆ, ਨਹੀਂ ਜੇ ਅੱਜ ਤੇ।
ਚਾਰੇ ਨਾ, ਨਾ ਹੀ ਲੈ ਕੇ ਆਉਂਦੀ ਹੀਰ ਕੋਈ ਅੱਜ ਚੂਰੀ। ਅੱਜ ਦੇ ਰਾਂਝੇ ਤਾਂ, ਅੱਜ ਦੇ ਰਾਂਝੇ ਤਾਂ ਬਸ ਏਸੀ ਮਾਲਾਂ ਦੇ ਵਿੱਚ ਮਿਲਦੇ ਨੇ। ਹੀਰ ਵੀ ਬਣ ਕੇ ਆਉਂਦੀ ਫਿਲਮ ਸਟਾਰ ਹੈ ਪੂਰੀ।
ਉਹ ਛੰਨੇ ਚੂਰੀ ਵਾਲੇ ਰਹਿ ਗਏ ਕੋਲ ਕਬਾੜੀਆਂ ਦੇ। ਅੱਜ ਦੀ ਹੀਰ ਤਾਂ ਬਰਗਰ ਮੈਕਡੋਨਲਡ ਦੇ ਖਾਵੇ, ਨਾ ਹੀ ਰਾਂਝਾ ਕੋਈ ਜੋਗੀ ਬਣ ਕੇ ਆਉਂਦਾ ਏ, ਉਹ ਵੀ ਗੇੜੇ ਅੱਜ ਕੱਲ੍ਹ ਟਿੱਲੇ ਧੂਣਾ ਲਾਉਂਦੇ ਨੇ। ਅੱਜ ਦੇ ਸਾਧ ਬੂਬ ਨੇ ਰੰਨਾਂ ਦੇ ਸ਼ਿਕਾਰੀ।
ਚਮਕਾਰੇ ਤੇ ਲਲਕਾਰੇ ਗੱਭਰੂ ਦੇ, ਪਿੰਡ ਵਿੱਚ ਕੋਈ ਨਾ ਕੋਈ ਪੰਗਾ ਪਾਈ ਦਿੰਦੇ ਨੇ। ਯਾਰਾਂ ਵਿੱਚ ਬੈਠੇ ਨੂੰ ਸੈਨਤ ਮਾਰ ਕੇ ਲੰਘ ਗਈ, ਯਾਰਾਂ ਵਿੱਚ ਬੈਠੇ ਨੂੰ ਸੈਨਤ ਮਾਰ ਕੇ ਲੰਘ ਗਈ, ਫੇਰ ਮਿਲੂਗੀ ਲਾਰਿਆਂ ਦੀ ਸੂਲੀ ਤੇ ਟੰਗ ਗਈ। ਜਦ ਤੱਕ ਆਏ ਨਾ ਨਜ਼ਰ ਘੜੀ ਦੇ ਉੱਤੇ ਰਹਿੰਦੀ ਏ, ਜਾਗਣ ਵਾਲੇ ਰੋਗੇ ਸੋਹਣੇ ਲਾਈ ਦਿੰਦੇ ਨੇ। ਕੋਕੇ ਦੇ ਚਮਕਾਰੇ ਤੇ ਲਲਕਾਰੇ ਗੱਭਰੂ ਦੇ, ਪਿੰਡ ਵਿੱਚ ਕੋਈ ਨਾ ਕੋਈ ਪੰਗਾ ਪਾਈ ਦਿੰਦੇ ਨੇ। ਇੱਕ ਗੱਲ ਸੱਚੀ ਹੈ ਜੀ ਜਿਹੜੀ ਮੈਂ ਕਰਨ ਲੱਗਿਆ ਕਿ ਆਸ਼ਕ ਨੂੰ ਪੰਚਾਇਤ 'ਚ ਆਖਰ ਆਉਣਾ ਹੀ ਪੈਂਦਾ ਏ, ਆਖਰ ਨੂੰ ਪੰਚਾਇਤ 'ਚ ਆਖਰ ਆਉਣਾ ਹੀ ਪੈਂਦਾ ਏ। ਕਦੋਂ ਲਾਇਆ ਦਿਲ, ਕਿਉਂ ਲਾਇਆ ਦਿਲ, ਸਾਰਾ ਹਾਲ ਸੁਣਾਉਣਾ ਹੀ ਪੈਂਦਾ ਏ। ਜੇ ਫੈਸਲਾ ਹੋ ਕਈ ਦਿਲ ਜਲੇ ਆਪਣਾ ਆਪ ਜਲਾਈ ਦਿੰਦੇ ਨੇ। ਕੋਕੇ ਦੇ ਚਮਕਾਰੇ ਤੇ ਲਲਕਾਰੇ ਗੱਭਰੂ ਦੇ, ਪਿੰਡ ਵਿੱਚ ਕੋਈ ਨਾ ਕੋਈ ਹੋ ਗਿਆ, ਤੂੰ ਕਾਤਲ ਦੇ ਹਾਣ ਹੋ ਗਿਆ, ਪੋਟਾ ਲਹੂ ਲਹਾਨ ਹੋ ਗਿਆ, ਤੂੰ ਕਾਤਲ ਦੇ ਹਾਣ ਹੋ ਗਿਆ। ਤੇਰੀ ਪੀੜ ਸਾਹਾਂ ਤੇ ਚੁੱਭ ਗਈ ਵੇ ਚੰਨ ਮੇਰਿਆ, ਸੂਈ ਅੱਜ ਫੇਰ ਪੋਟੇ ਵਿੱਚ ਖੁੱਭ ਗਈ ਵੇ ਚੰਨ ਮੇਰਿਆ। ਹੈ ਸ਼ਕਲੋਂ ਬੜਾ ਪਿਆਰਾ ਲੱਗਦਾ ਪਰ ਅੰਦਰੋਂ ਹਥਿਆਰਾ ਲੱਗਦਾ।
ਸੱਚੀ?
ਸ਼ਕਲੋਂ ਬੜਾ ਪਿਆਰਾ ਲੱਗਦਾ ਪਰ ਅੰਦਰੋਂ ਹਥਿਆਰ ਕੇ ਹੁੱਬ ਗਈ ਵੇ ਚੰਨ ਮੇਰਿਆ, ਸੂਈ ਅੱਜ ਫੇਰ ਪੋਟੇ ਵਿੱਚ ਖੁੱਭ ਗਈ ਵੇ ਚੰਨ ਮੇਰਿਆ। ਰਾਤੀ ਮੰਗਲਾ ਸੁਪਨਾ ਆਇਆ, ਮੈਂ ਬਾਹਾਂ ਵਿੱਚ ਚੂੜਾ ਪਾਇਆ। ਰਾਤੀ ਮੰਗਲਾ ਸੁਪਨਾ ਆਇਆ, ਮੈਂ ਬਾਹਾਂ ਵਿੱਚ ਚੂੜਾ ਪਾਇਆ। ਦਿਨ ਚੜ੍ਹਦਿਆਂ ਨਿਕਲ ਭੁੱਬ ਗਈ ਵੇ ਚੰਨ ਮੇਰਿਆ, ਸੂਈ ਅੱਜ ਫੇਰ ਪੋਟੇ ਵਿੱਚ ਖੁੱਭ ਗਈ ਵੇ। ਤੇਰੇ ਬਿਨਾਂ ਮੇਰਾ ਕੌਣ। ਕਿੱਥੋਂ ਸ਼ੁਰੂ ਹੁੰਦੀ ਜੀ ਗੱਲ? ਹੈ ਮਿੱਟੀ ਮੇਰਾ ਦਾਦਾ ਦਾਦੀ, ਮਿੱਟੀ ਨਾਨਾ ਨਾਨੀ, ਮਿੱਟੀ ਮੇਰਾ ਰਾਜਾ ਬਾਬਲ, ਮਿੱਟੀ ਮਾਂ ਪਟਰਾਣੀ। ਮਿੱਟੀ ਦੀ ਕੁੱਖ ਅੰਦਰ ਆਈ ਮਹੀਨੇ ਨੌ ਬਤਾਉਣ ਨੀ ਮਿੱਟੀਏ, ਤੇਰੇ ਬਿਨਾ, ਤੇਰੇ ਬਿਨਾ ਮੇਰਾ, ਤੇਰੇ ਬਿਨਾਂ ਮੇਰਾ ਕੌਣ ਹੈ। ਕੁੱਖ ਤੋਂ ਲੈ ਕੇ ਦੁਨੀਆ ਤੀਕਰ ਮਿੱਟੀ ਲੈ ਕੇ ਆਈ, ਮਿੱਟੀ ਨੇ ਮੂੰਹ ਮੇਰਾ ਚੁੰਮਿਆ, ਮਿੱਟੀ ਨੇ ਦਿੱਤੀ ਵਧਾਈ, ਮਿੱਟੀ ਹੀ ਮੈਨੂੰ ਲੋਰੀਆਂ ਦੇ ਦੇ ਆਈ ਫੇਰ ਖਿਡਾਉਣ ਨੀ ਮਿੱਟੀਏ। ਤੇਰੇ ਬਿਨਾਂ, ਤੇਰੇ ਬਿਨਾਂ ਮੇਰਾ, ਤੇਰੇ ਬਿਨਾਂ ਮੇਰਾ ਕੌਣ ਹੈ। ਮਿੱਟੀ ਦੇ ਮੇਰੇ ਖੇਡ ਖਿਡਾਉਣੇ, ਮਿੱਟੀ ਦੇ ਮੇਰੇ ਹਾਣੀ, ਮਿੱਟੀ ਦੇ ਵਿੱਚ ਖੇਡ ਖੇਡ ਕੇ ਮਿੱਟੀ ਦੀ ਆਈ ਜਵਾਨੀ, ਮਿੱਟੀ ਹੀ ਫਿਰ ਮਿੱਟੀ ਦੇ ਨਾਲ ਲੱਗੀ ਅੱਖ ਮਟਕਾਉਣ ਨੀ ਮਿੱਟੀਏ। ਤੇਰੇ ਬਿਨਾਂ, ਤੇਰੇ ਬਿਨਾਂ ਮੇਰਾ ਕੌਣ। ਫਿਰ ਅਗਲੀ ਸਟੇਜ ਆਉਂਦੀ ਜੀ ਕਿਹੜੀ ਹੈ? ਮਿੱਟੀ ਦੀ ਘੋੜੀ, ਮਿੱਟੀ ਦੀ ਜੋੜੀ, ਵਿਆਹ ਮਿੱਟੀ ਦਾ ਹੋਇਆ, ਮਿੱਟੀ ਨੇ ਹੀ ਪਾਣੀ ਵਾਰਿਆ, ਤੇਲ ਮਿੱਟੀ ਨੇ ਚੋਇਆ, ਆ ਮਿੱਟੀ ਹੀ ਮੇਰੇ ਘਰ ਵਿੱਚ ਜੰਮ ਕੇ ਡੈਡੀ ਆਈ ਬੁਲਾਉਣ ਨੀ ਮਿੱਟੀ। ਮਾਂ ਨੂੰ ਫਿਕਰ ਤਾਂ ਬੱਚਿਆਂ ਦੀ, ਮਾਂ ਨੂੰ ਫਿਕਰ ਤਾਂ ਬੱਚਿਆਂ ਦੀ, ਪਿਓ ਨੂੰ ਘਰ ਸਾਰੇ ਦੀ। ਪਿਓ ਦੇ ਹੁੰਦਿਆਂ ਲੋੜ ਨਹੀਂ ਪੈਂਦੀ ਕਿਸੇ ਸਹਾਰੇ ਦੀ, ਓਏ ਪਿਓ ਦੇ ਹੁੰਦਿਆਂ ਲੋੜ ਨਹੀਂ ਪੈਂਦੀ ਹੋਰ ਸਹਾਰੇ ਦੀ। ਥਾਪੀ ਦੇ ਕੇ ਤੋਰੇ ਜਦ ਪਿਓ ਛੋਟਾ ਜੱਗ ਲੱਗਦਾ, ਜਦ ਕਹਿੰਦਾ ਪੁੱਤ ਫਿਕਰ ਕਰੀ ਨਾ ਹੋਏ ਬਾਪੂ ਹੀ ਰੱਬ ਲੱਗਦਾ। ਜਦ ਕਹਿੰਦਾ ਪੁੱਤ ਫਿਕਰ ਕਰੀ ਨਾ ਬਾਪੂ ਹੀ ਰੱਬ ਲੱਗਦਾ। ਪਿੱਠ ਲੱਗਣ ਨਹੀਂ ਦਿੰਦਾ, ਪਿੱਠ ਲੱਗਣ ਨਹੀਂ ਦਿੰਦਾ ਕਦੀ ਧੀ ਪੁੱਤ ਪਿਆਰੇ ਦੀ। ਪਿਓ ਦੇ ਹੁੰਦਿਆਂ ਲੋੜ ਨਹੀਂ ਗੁਣੀਆਂ ਦਾ, ਪਿਓ ਦਿਆਂ ਪਾਟਿਆਂ ਪੈਰਾਂ ਦੇ ਵਿੱਚ ਹੀ ਹੋਏ ਨਕਸ਼ਾ ਦੁਨੀਆ ਦਾ। ਪਿਓ ਦਿਆਂ ਪਾਟਿਆਂ ਪੈਰਾਂ ਦੇ ਵਿੱਚ ਨਕਸ਼ਾ ਦੁਨੀਆ ਦਾ। ਨੰਗੇ ਪੈਰੀਂ ਹਲ ਵਾਹਿਆ, ਨੰਗੇ ਪੈਰੀਂ ਹਲ ਵਾਹਿਆ, ਟੁੱਟ ਗਈ ਜੁੱਤੀ ਵਿਚਾਰੇ ਦੀ। ਪਿਓ ਦੇ ਹੁੰਦਿਆਂ ਲੋੜ ਨਹੀਂ ਪੈਂਦੀ ਕਿਸੇ।
ਆਪੇ ਸਾਂਭ ਲੈਣਾ ਉਹਨਾਂ ਨੇ।
ਕਹਿੰਦੇ ਕਿੱਟੂ ਨੇ ਫੜ ਲਿਆ ਸੀ।
ਆ ਜਾ, ਆ ਜਾ।
ਬਸ, ਕੋਈ ਨਹੀਂ, ਬੈਠੋ ਬੈਠੋ, ਤੁਸੀਂ ਬੈਠੋ।
ਆ ਜਾ, ਆ ਜਾ, ਕੋਈ ਚੱਕਰ ਨਹੀਂ।
ਅੱਛਾ ਜੀ, ਪਹਿਲਾਂ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ ਸੁਣਦਾ ਕਿ ਕਿਉਂ ਮੁੜਦੇ ਮੁੜਦੇ ਸ਼ਹਿਰ ਸੱਜਣ
ਜਿਹੜਾ ਤੁਹਾਨੂੰ ਠੀਕ ਲੱਗਦਾ।
ਹਿਚਕੀਆਂ।
ਜਿਹੜਾ ਤੁਹਾਨੂੰ ਠੀਕ ਲੱਗਦਾ।
ਹਿਚਕੀਆਂ ਆਉਂਦੀਆਂ ਇੱਧਰ।
ਇੰਨਾ ਪਿਆਰ ਨਾ ਸਾਨੂੰ ਕਰ ਅੜੀਏ, ਨੀ ਬਣ ਪੀੜ ਅੱਖਾਂ ਵਿੱਚ ਰੜਕਾਂਗੇ, ਹਰ ਸਾਹ ਤੇ ਲਿਖਿਆ ਨਾਮ ਜਾਊ, ਤੇਰੇ ਦਿਲ ਵਿੱਚ ਮੁੜ ਮੁੜ ਧੜਕਾਂਗੇ। ਇਸ ਇਸ਼ਕ 'ਚ ਮਿਲ ਜਾਊ ਖੁਸ਼ੀ ਕੋਈ, ਇਸ ਗੱਲ ਤੇ ਨਾ ਇਤਬਾਰ ਕਰੇ, ਓਏ ਕਿੱਥੇ ਤਾਈਂ ਕੋਈ ਭੱਜ ਲਊਗਾ, ਇਹ ਇਸ਼ਕ ਸੁੱਤਿਆਂ ਤੇ ਵੀ ਵਾਰ ਕਰੇ। ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਐ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਜਿੱਥੇ ਪਹਿਲੀ ਵਾਰ ਮਿਲੇ ਸੀ, ਨਾ ਭੁੱਲਣੀ ਉਹ ਥਾਂ ਤੈਨੂੰ, ਜਿਸ ਉੱਤੇ ਸਿਰ ਧਰ ਸੌਂਦੀ ਸੈਂ, ਯਾਦ ਆਊ ਮੇਰੀ ਬਾਂਹ ਤੈਨੂੰ। ਬੀਤੀਆਂ ਯਾਦਾਂ ਜਿੰਦ ਤੇਰੀ ਨੂੰ ਹਿਜਰ ਦੇ ਫਾਹੇ ਲਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਐ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਸੌਣ ਮਹੀਨਾ ਸਰਦ ਹਵਾਵਾਂ, ਰਾਸ ਨਾ ਇਸ਼ਕ ਬਿਮਾਰਾਂ ਨੂੰ, ਮੈਨੂੰ ਕੱਲੀ ਰਹਿਣ ਦਿਓ ਤੂੰ, ਆਖੇਂਗੀ ਮੁਟਿਆਰਾਂ ਨੂੰ। ਕਾਲੀਆਂ ਕੋਇਲਾਂ ਰੋਂਦੀ ਹੋਈ ਨੂੰ ਆ ਕੇ ਹੋਰ ਰਵਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਯਾਦ ਸੱਜਣ ਦੀ ਸੱਪ ਵਰਗੀ ਤੇਰੇ ਤਨ ਮਨ ਜ਼ਹਿਰ ਸਮੋ ਜਾਊ, ਜਿਉਣਾ ਤਾਂ ਇੱਕ ਪਾਸੇ ਤੈਨੂੰ ਮਰਨਾ ਔਖਾ ਹੋ ਜਾਊ। ਮੰਗਲ ਬਾਝੋਂ ਜਾਨ ਨਾ ਨਿਕਲੂ, ਅੱਖੀਆਂ ਮੀਂਹ ਬਰਸਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਐ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਸਾਂਭ ਕੇ ਰੱਖ ਮਿੱਤਰਾ, ਮਾਂ ਪਿਓ ਭੈਣ ਭਰਾ ਪੁੱਤ ਧੀਆਂ, ਇੱਕੋ ਘਰ ਜੰਮਣਾ ਨਹੀਂ ਮੁੜ ਕੇ ਇੱਕ ਟੱਬਰ ਦਿਆਂ ਜੀਆਂ। ਇੱਕੋ ਘਰ ਜੰਮਣਾ ਨਹੀਂ ਉਹ ਮੁੜ ਕੇ ਇੱਕ ਟੱਬਰ ਦਿਆਂ ਜੀਆਂ। ਪੈਸੇ ਲਈ ਭੱਜਦਾ ਏ ਓਏ, ਪੈਸੇ ਲਈ ਭੱਜਦਾ ਏ ਤੇ ਪੁੱਤ ਨੂੰ ਖਾ ਨਾ ਜਾਵੇ ਚਿੱਟਾ। ਤੈਨੂੰ ਧੱਕੇ ਹੀ ਵੱਜਣੇ ਨੇ, ਉਹ ਧੱਕਾ ਜੇ ਮਾਪਿਆਂ ਨੂੰ ਦਿੱਤਾ। ਚਿੱਟੀ ਪੱਗ ਤੇ ਚੁੰਨੀ ਏ ਓਏ ਹੁੰਦੀਆਂ ਖਾਨਦਾਨ ਦੀਆਂ ਨੀਹਾਂ। ਇੱਕੋ ਘਰ ਜੰਮਣਾ ਨਹੀਂ ਉਹ ਮੁੜ ਕੇ ਇੱਕ ਟੱਬਰ ਦਿਆਂ ਜੀਆਂ।
ਉਹ ਸਭ ਇੱਥੇ ਹੀ ਰਹਿ ਜਾਣਾ ਏ, ਸਭ ਇੱਥੇ ਹੀ ਰਹਿ ਜਾਣਾ। ਮਹਿਲ ਮਨਾਰੇ ਕਿੱਲੇ ਵੱਟਾਂ, ਪਾਣੀ ਵੱਢਣ ਦੇ ਪਿੱਛੇ ਓਏ ਐਵੇਂ ਹੀ ਰੌਲੀ ਪਾ ਲਈ ਜੱਟਾਂ। ਦੁਨੀਆ ਨੂੰ ਰੋੜ ਦੇਣਾ ਉਹ ਪੈਂਦਿਆਂ ਨਫ਼ਰਤ ਵਾਲਿਆਂ ਮੀਆਂ। ਇੱਕੋ ਘਰ ਜੰਮਣਾ ਨਹੀਂ ਉਹ ਮੁੜ ਕੇ ਇੱਕ ਟੱਬਰ ਦਿਆਂ ਬਰਸਾਤਾਂ ਨੂੰ। ਇੱਥੇ ਮੀਂਹ ਵੀ ਝੱਟ ਹੀ ਆ ਜਾਂਦਾ। ਤੰਗ ਕਰਦੀ ਜਵਾਨੀ ਬਰਸਾਤਾਂ ਨੂੰ, ਤੇ ਲੱਭਾਂ ਬਾਂਹ ਦਾ ਸਰਾਣਾ ਵੇ ਮੈਂ ਰਾਤਾਂ ਨੂੰ। ਤੰਗ ਕਰਦੀ ਜਵਾਨੀ ਬਰਸਾਤਾਂ ਨੂੰ, ਲੱਭਾਂ ਬਾਂਹ ਦਾ ਸਰਾਣਾ ਵੇ ਮੈਂ ਰਾਤਾਂ ਨੂੰ। ਅੱਜ ਅੱਕ ਕੇ ਰਹੀ ਆ ਤੈਨੂੰ ਡੱਕ ਸੋਹਣਿਆ ਵੇ ਹੁਣ ਲੋਕਲ, ਲੋਕਲ ਚਲਾ ਲੈ ਤੂੰ ਟਰੱਕ ਸੋਹਣਿਆ ਵੇ ਹੁਣ ਲੋਕਲ। ਹਾਏ ਲੰਮੇ ਲੰਮੇ ਵਫਾ ਦੇ ਅੰਬ ਪੱਕ ਸੋਹਣਿਆ ਵੇ ਹੁਣ ਲੋਕਲ, ਲੋਕਲ ਚਲਾ ਲੈ ਤੂੰ ਟਰੱਕ ਸੋਹਣਿਆ ਵੇ ਹੁਣ ਲੋਕਲ। ਮਹਿੰਗੇ ਮੰਗਲਾ ਜਵਾਨੀ ਵਾਲੇ ਦਿਨ ਵੇ, ਤੂੰ ਮੇਰੇ ਲੱਕ ਦੇ ਹੁਲਾਰਿਆਂ ਨੂੰ ਗਿਣ ਵੇ। ਮਹਿੰਗੇ ਮੰਗਲਾ ਜਵਾਨੀ ਵਾਲੇ ਦਿਨ ਵੇ, ਤੂੰ ਮੇਰੇ ਲੱਕ ਦੇ ਹੁਲਾਰਿਆਂ ਨੂੰ ਗਿਣ ਵੇ। ਡੱਬਾ ਰੋਟੀ ਵਾਲਾ ਇੱਕ ਪਾਸੇ ਰੱਖ ਸੋਹਣਿਆ ਵੇ ਹੁਣ ਲੋਕਲ, ਲੋਕਲ ਚਲਾ ਲੈ ਤੂੰ ਟਰੱਕ ਸੋਹਣਿਆ ਵੇ ਹੁਣ ਲੋਕਲ। ਦੇਖ ਕੇ ਘਰੋਂ ਕੋਕਾ, ਮੈਂ ਪੁੱਛਣਾ ਚਾਹਾਂਗਾ ਅੱਜ ਸੁਨਿਆਰਿਆਂ ਨੂੰ, ਆ ਮੰਗਲ ਜਿਹੇ ਕਿਉਂ ਆਪਣੀ ਹੋਸ਼ ਭੁੱਲਣ ਤੇ ਝੱਲ ਨਗਾਂ ਚੋਂ ਪੈਂਦੇ ਚਮਕਾਰਿਆਂ ਨੂੰ। ਗੋਲੀ ਵਾਂਗ ਜਿਗਰ ਵਿੱਚ ਆ ਖੁੱਭਿਆ ਤੇਰੇ ਕੋਕੇ ਦਾ ਚਮਕਾਰਾ ਨੀ। ਜੇ ਕਰਦਾ ਏਂ ਪੱਟੀ ਵਾਅਦਿਆਂ ਦੀ ਤਾਂ ਬਚ ਜਾਊ ਇੱਕ ਕੁਆਰਾ ਨੀ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਦਿਨੇ ਯਾਦ ਕਰਾਂ ਮੁਟਿਆਰੇ ਨੀ, ਜਾਗਣਾ ਰਾਤ ਨੂੰ ਤਾਰੇ। ਕੋਕਾ ਕਰਕੇ ਧੋਖਾ ਮੇਰਾ ਦਿਲ ਲੈ ਗਿਆ। ਹਾਏ ਲੰਘ ਗਈ ਜਦ ਕੋਲੋਂ ਹਿੱਕ ਤਣ ਕੇ, ਉੱਡ ਗਏ ਹੋਸ਼ ਕਬੂਤਰ ਬਣ ਕੇ। ਅਕਲਾਂ ਨੂੰ ਵੀ ਘੇਰਾ ਪਾ ਗਏ ਗਾਨੀ ਵਾਲੇ ਕਾਲੇ ਮਣਕੇ। ਤੇਰਾ ਮਲਿਆ ਲਾਲ ਦੰਦਾਸਾ ਨੀ, ਜੂ ਚੰਡਿਆ ਹੋਇਆ ਗੰਡਾਸਾ ਨੀ, ਮੇਰੇ ਸੀਨੇ ਦੇ ਨਾਲ ਖਹਿ ਗਿਆ। ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਕੋਕਾ ਕਰਕੇ ਧੋਖਾ ਮੇਰਾ ਦਿਲ ਲੈ ਗਿਆ।
ਹਾਂਜੀ, ਇਹ ਸੀ ਆਪਣਾ ਅੱਜ ਦਾ VLOG ਤੇ Mangal Hathur ਦੇ ਨਾਲ ਤੇ ਬਾਕੀ ਆਪਣੇ ਸਾਰੇ ਯਾਰਾਂ ਦੋਸਤਾਂ ਨਾਲ। ਬਹੁਤ ਹੀ ਇੰਜੋਏ ਕੀਤਾ ਸਾਰਿਆਂ ਨੇ, ਬੜਾ ਖੁੱਲ੍ਹਾ ਟਾਈਮ ਲਾਇਆ ਤੇ ਖੁੱਲ੍ਹ ਕੇ ਸਾਰੇ ਹੱਸੇ ਖੇਡੇ, ਤਾੜੀਆਂ ਮਾਰੀਆਂ, ਨਾਲ ਵਿੱਚ ਪੂਰੀ ਸ਼ਮੂਲੀਅਤ ਕੀਤੀ Mangal Hathur ਜੀ ਨਾਲ।
ਤੇ ਸਾਰਾ ਕੁਝ ਓਵਰਆਲ ਬਹੁਤ ਸੋਹਣਾ ਰਿਹਾ। ਤੇ ਇਹਦੇ ਵਿੱਚ ਜਿਹੜੇ ਸਾਡੇ ਯਾਰ ਦੋਸਤ ਸੀਗੇ ਰਾਜਵਿੰਦਰ ਸਿੰਘ ਕਿੱਟੂ ਤੇ ਬਲਵੀਰ ਪਵਾਰ, ਉਹਨਾਂ ਦਾ ਦਫ਼ਤਰ ਸੀਗਾ ਜਿਹੜਾ ਮੋਰਟਗੇਜ ਵਾਲਾ, ਉਹ ਸਾਡਾ ਵੈਨਿਊ ਸੀਗਾ ਤੇ ਉਹਨਾਂ ਨੇ ਹੀ ਨਾਲ ਬਾਕੀ ਸਾਰਾ ਖਾਣ ਪੀਣ ਦਾ ਪ੍ਰਬੰਧ ਕੀਤਾ ਸੀ ਤੇ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਬਹੁਤ ਧੰਨਵਾਦ। ਤੇ ਬਾਕੀ ਵੀ ਸਾਰੇ ਜਿਹੜੇ ਮੇਰੇ ਯਾਰ ਦੋਸਤ ਸੱਜਣ ਮਿੱਤਰ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢਿਆ ਤੇ ਮੇਰੇ ਸੱਦੇ ਤੇ ਇੱਥੇ ਪਹੁੰਚੇ ਤੇ ਆਏ ਤੇ ਇਸ ਮਹਿਫਲ ਨੂੰ ਜਿਹੜਾ ਮੈਂ ਹੋਰ ਵੀ ਚਾਰ ਚੰਨ ਜਿੱਦਾਂ ਆਪਾਂ ਕਹਿ ਦਿੰਦੇ ਕਿ ਲਾਏ ਆ ਤੇ ਬਹੁਤ ਸੋਹਣਾ ਟਾਈਮ ਰਿਹਾ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਇਸ ਨੂੰ ਵੇਖਣ ਵਾਸਤੇ ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਮਿਲਦੇ ਹਾਂ ਫਿਰ ਆਪਾਂ ਬਾਅਦ 'ਚ ਕਿਤੇ ਨਵੀਂ ਜਗ੍ਹਾ ਤੇ ਜਾਂ ਨਵੇਂ VLOG ਦੇ ਵਿੱਚ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।